ਨਜ਼ਦੀਕੀ ਪਿੰਡ ਨਾਨੋਵਾਲ ਵਿਖੇ ਬਤੌਰ ਈਟੀਟੀ ਅਧਿਆਪਕ ਸਰਕਾਰੀ ਸਕੂਲ 'ਚ ਸੇਵਾ ਨਿਭਾ ਰਹੇ ਮਾਸਟਰ ਸੁਰਜੀਤ ਸਿੰਘ ਵੱਲੋਂ ਕੀਤੇ ਜਾ ਰਹੇ ਲੋਕ ਸੇਵਾ ਦੇ ਕਾਰਜਾਂ ਦੇ ਚਲਦਿਆਂ ਉਹ ਇਲਾਕੇ ਲਈ ਇੱਕ ਚਾਨਣ ਮੁਨਾਰੇ ਵਜੋਂ ਸਥਾਪਿਤ ਹੋਏ ਹਨ। ਗਰੀਬ ਪਰਿਵਾਰ 'ਚ ਪੈਦਾ ਹੋਏ ਮਾਸਟਰ ਸੁਰਜੀਤ ਸਿੰਘ ਆਪਣੇ ਸਕੂਲ ਸਮੇਂ ਤੋਂ ਬਾਅਦ ਇਲਾਕੇ ਦੇ ਨੌਜਵਾਨ ਲੜਕੇ ਲੜਕੀਆਂ ਨੂੰ ਭਾਰਤੀ ਫੌਜ, ਪੰਜਾਬ ਪੁਲਿਸ, ਬੈਂਕਿੰਗ ਸੈਕਟਰ ਸਮੇਤ ਹੋਰ ਅਦਾਰਿਆਂ 'ਚ ਨੌਕਰੀ ਪ੍ਰਾਪਤ ਕਰਨ ਲਈ ਲਿਖਤੀ ਟੈਸਟਾਂ ਦੀ ਫ੍ਰੀ ਕੋਚਿੰਗ ਦੇ ਰਿਹਾ ਹੈ। ਜੀ ਹਾਂ, ਮਾਣ ਵਾਲੀ ਗੱਲ ਹੈ ਕਿ ਹੁਣ ਤੱਕ ਸੁਰਜੀਤ ਸਿੰਘ ਵੱਲੋਂ ਕੋਚਿੰਗ ਪ੍ਰਾਪਤ ਕਰਨ ਤੋਂ ਬਾਅਦ 110 ਨੌਜਵਾਨ ਵੱਖੋ ਵੱਖਰੇ ਮਹਿਕਮਿਆਂ 'ਚ ਸਰਕਾਰੀ ਨੌਕਰੀਆਂ ਕਰ ਰਹੇ ਹਨ। ਬੇਹੱਦ ਗਰੀਬ ਪਰਿਵਾਰ 'ਚ ਪੈਦਾ ਹੋਏ ਇਸ ਅਧਿਆਪਕ ਨੂੰ 2006 ਵਿੱਚ ਸਰਕਾਰੀ ਨੌਕਰੀ ਮਿਲੀ, ਪਰੰਤੂ ਸਕੂਲ ਤੋਂ ਨੌਕਰੀ ਤੱਕ ਦਾ ਸਫ਼ਰ ਪਰਿਵਾਰ ਦੀ ਗਰੀਬੀ ਦੇ ਚਲਦਿਆਂ ਮੁਸ਼ਕਲਾਂ ਭਰਿਆ ਸੀ। ਇਸੇ ਲਈ ਉਸਦੇ ਮਨ ਵਿੱਚ ਇੱਛਾ ਸੀ ਕਿ ਆਰਥਿਕ ਪੱਖੋਂ ਪਿਛੜੇ ਇਸ ਇਲਾਕੇ ਦੇ ਨੌਜਵਾਨਾਂ ਨੂੰ ਰੋਜ਼ਗਾਰ ਲਈ ਤਿਆਰ ਕਰਕੇ ਇਲਾਕੇ ਦੇ ਪਰਿਵਾਰਾਂ ਦੀ ਆਰਥਿਕ ਹਾਲਤ ਨੂੰ ਉੱਚਾ ਚੁੱਕਿਆ ਜਾਵੇ, ਨੌਜਵਾਨਾਂ 'ਚ ਆਤਮ ਵਿਸ਼ਵਾਸ ਪੈਦਾ ਕੀਤਾ ਜਾਵੇ। ਇਸੇ ਮੰਤਵ ਨਾਲ ਪਿਛਲੇ 15 ਸਾਲ ਤੋਂ ਲਗਾਤਾਰ ਸੁਰਜੀਤ ਸਿੰਘ ਹਰ ਰੋਜ਼ ਆਪਣੇ ਸਕੂਲ ਸਮੇਂ ਤੋਂ ਬਾਅਦ ਸ਼ਾਮ ਵੇਲੇ, ਗਰਮੀਆਂ ਤੇ ਸਰਦੀਆਂ ਦੀਆਂ ਛੁੱਟੀਆਂ ਦੌਰਾਨ ਤੇ ਇਸ ਤੋਂ ਇਲਾਵਾ ਜਦੋਂ ਕਦੇ ਸਮਾਂ ਮਿਲੇ ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਆਸ-ਪਾਸ ਦੇ ਪਿੰਡਾਂ ਦੇ ਗਰੀਬ ਨੌਜਵਾਨਾਂ ਨੂੰ ਲਗਾਤਾਰ ਫ੍ਰੀ ਕੋਚਿੰਗ ਦੇ ਰਿਹਾ ਹੈ। ਅਧਿਆਪਕ ਸੁਰਜੀਤ ਸਿੰਘ ਵੱਲੋਂ ਕੀਤੇ ਜਾ ਰਹੇ ਲੋਕ ਸੇਵਾ ਦੇ ਕਾਰਜਾਂ ਕਰਕੇ ਉਸ ਨੂੰ ਪੰਜਾਬ ਸਕੂਲ ਦੇ ਸਿੱਖਿਆ ਵਿਭਾਗ ਸਮੇਤ ਹੋਰ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਨਮਾਨਿਤ ਵੀ ਕੀਤਾ ਜਾ ਚੁੱਕਿਆ ਹੈ। ਪਿੰਡ ਨਾਨੋਵਾਲ ਦੇ ਲੋਕਾਂ ਨੂੰ ਮਾਣ ਹੈ ਕਿ ਉਹਨਾਂ ਦੇ ਪਿੰਡ ਦਾ ਇਹ ਨੌਜਵਾਨ ਅਧਿਆਪਕ ਆਪਣੀ ਮਿਹਨਤ ਸਦਕਾ ਪੂਰੇ ਇਲਾਕੇ ਲਈ ਇੱਕ ਮਿਸਾਲ ਬਣ ਚੁੱਕਾ ਹੈ। ਪਿੰਡ ਦੀ ਸਰਪੰਚ ਆਸ਼ਾ ਰਾਣੀ ਤੇ ਉਹਨਾਂ ਦੇ ਪਤੀ ਸਾਬਕਾ ਫੌਜੀ ਭੁਪਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਦੇ ਪਿੰਡ ਆਰਥਿਕ ਤੌਰ ਤੇ ਪਿਛੜੇ ਹੋਏ ਹਨ। ਸਦਕਾ ਤੇ ਜਾਗਰੂਕਤਾ ਦੀ ਕਮੀ ਕਾਰਨ ਬਹੁਤੀ ਵਾਰ ਨੌਜਵਾਨਾਂ ਨੂੰ ਨੌਕਰੀ ਨਹੀਂ ਮਿਲਦੀ। ਦੂਜੇ ਪਾਸੇ ਸੁਰਜੀਤ ਸਿੰਘ ਕੋਲੋਂ ਮੌਜੂਦਾ ਸਮੇਂ ਫ੍ਰੀ ਕੋਚਿੰਗ ਲੈ ਰਹੇ ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹਨ ਤੇ ਜੇਕਰ ਉਹਨਾਂ ਨੂੰ ਇਹ ਕੋਚਿੰਗ ਫ੍ਰੀ ਵਿੱਚ ਨਹੀਂ ਮਿਲਦੀ ਤਾਂ ਸ਼ਾਇਦ ਉਹ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਬਾਰੇ ਨਾ ਸੋਚ ਪਾਉਂਦੇ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਬਿਲਕੁਲ ਸਰ, ਸਾਡੇ ਏਰੀਏ ਵਿੱਚ ਵੈਸੇ ਤਾਂ ਬਹੁਤ ਘੱਟ ਹੀ ਲੋਕ ਹਨ ਜਿਨ੍ਹਾਂ ਕੋਲ ਕੁਝ ਜ਼ਮੀਨਾਂ ਹਨ। ਜੋ ਜ਼ਮੀਨਾਂ ਹਨ ਵੀ ਉਹ ਬਿਲਕੁਲ ਬੰਜਰ ਹਨ, ਪਾਣੀ ਘੱਟ ਲੱਗਦਾ ਹੈ ਤੇ ਉਹਨਾਂ ਵਿੱਚ ਜੋ ਜ਼ਮੀਨਾਂ ਵੀ ਆ ਉਹਨਾਂ ਵਿੱਚ ਫਸਲਾਂ ਬਹੁਤ ਵਧੀਆ ਨਹੀਂ ਹੋ ਸਕਦੀਆਂ। ਰੱਬ ਆਸਰੇ ਹੀ ਕੰਮ ਚੱਲਦਾ ਹੈ। ਸੋ ਇੱਥੇ ਦੇ ਲੋਕਾਂ ਨੂੰ ਤਾਂ ਨੌਕਰੀ ਦੀ ਬਹੁਤ ਸਖਤ ਲੋੜ ਹੈ ਤੇ ਮੈਂ ਵੀ ਇਹੀ ਚਾਹੁੰਦਾ ਹਾਂ ਕਿ ਬੱਚੇ ਜ਼ਮੀਨਾਂ ਅਤੇ ਪੁਰਾਣੇ ਕਲਚਰ ਨੂੰ ਛੱਡ ਕੇ ਨੌਕਰੀ ਵੱਲ ਤੁਰਨ ਅਤੇ ਨੌਕਰੀ ਵਿੱਚ ਸਫਲਤਾ ਹਾਸਲ ਕਰਨ।
ਕਿੰਨੇ ਕੁ ਇਸ ਸਮੇਂ ਜਿਹੜੇ ਵਿਦਿਆਰਥੀ ਤੁਹਾਡੀ ਕਲਾਸ ਹੈ ਤੇ ਕਿੱਥੋਂ ਕਿੱਥੋਂ ਆਉਂਦੇ ਨੇ ਬੱਚੇ ਜਿਹੜੇ?
ਮੇਰੀ ਕਲਾਸ ਵਿੱਚ 50 ਤੋਂ 70 ਬੱਚੇ ਰੈਗੂਲਰ ਪੜ੍ਹਨ ਆਉਂਦੇ ਹਨ। ਵੈਸੇ ਇਹ ਇਸ ਕਲਾਸ ਦੇ ਨਾਲ ਨਾਲ ਆਨਲਾਈਨ ਵੀ ਕਲਾਸ ਚੱਲਦੀ ਹੈ, ਜਿਸ ਵਿੱਚ ਬੱਚਿਆਂ ਨੂੰ ਪੜ੍ਹਨ ਵਾਲਾ ਸਮੱਗਰੀ, ਮਟੀਰੀਅਲ ਉਹਨਾਂ ਨੂੰ ਭੇਜਿਆ ਜਾਂਦਾ ਹੈ। ਉਸ ਵਿੱਚ ਲਗਭਗ 250 ਤੋਂ ਵੱਧ ਮੁੰਡੇ ਅਤੇ 70 ਤੋਂ ਵੱਧ ਕੁੜੀਆਂ ਸ਼ਾਮਲ ਹਨ। ਜਿਹੜੇ ਬੱਚੇ ਹਨ ਉਹ ਕਾਫੀ ਦੂਰ ਦੂਰ ਤੋਂ ਆਉਂਦੇ ਹਨ। ਜੇ ਅਗਰ ਅਸੀਂ ਗੱਲ ਕਰੀਏ ਤਾਂ ਆਲੇ ਦੁਆਲੇ ਵਾਲੇ ਪਿੰਡਾਂ ਵਿੱਚੋਂ ਕਰੀਏ ਤਾਂ ਅਸੀਂ ਲਗਭਗ ਬੁੰਗਾ, ਗਰਦਲਾ, ਕੀਰਤਪੁਰ ਸਾਹਿਬ, ਉਹ ਤੋਂ ਉੱਪਰਲੇ ਮੱਸੇਵਾਲ, ਬਣੀ, ਮਝੇੜ, ਗੰਗੂਵਾਲ, ਮਹਿਰੋਲੀ, ਮਹਿਣ, ਚੰਗਰ ਬੈਲਟ ਦੀ ਗੱਲ ਕਰੀਏ ਤਾਂ ਰਾਮਪੁਰ, ਜੱਜਰ, ਹਿਮਾਚਲ ਦੀ ਗੱਲ ਕਰੀਏ ਤਾਂ ਝਿੜੀਆਂ, ਟੋਭਾ, ਦਲੇਤ, ਧਰੋਟ, ਲਖਣੋ ਆਦਿ ਤੋਂ ਬੱਚੇ ਪੜ੍ਹਨ ਆਉਂਦੇ ਹਨ।
ਖੁਸ਼ੀ ਮਹਿਸੂਸ ਤੁਹਾਨੂੰ ਵੀ ਹੁੰਦੀ ਐਜ਼ ਟੀਚਰ ਤੇ ਉਹਨਾਂ ਦੇ ਆਪਣੇ ਚਿਹਰਿਆਂ ਤੇ ਕਿੰਨੀ ਖੁਸ਼ੀ ਜਿਹੜੀ ਹੁੰਦੀ ਹੈ?
ਸਰ, ਜਦੋਂ ਵੀ ਬੱਚਾ ਕੋਈ ਕਾਮਯਾਬੀ ਪ੍ਰਾਪਤ ਕਰਦਾ ਹੈ ਤਾਂ ਦਿਲੋਂ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ। ਜਦੋਂ ਬੱਚੇ ਨੌਕਰੀ ਲੱਗਣ ਤੋਂ ਬਾਅਦ ਘਰ ਮਿਲਣ ਆਉਂਦੇ ਹਨ, ਉਦੋਂ ਬਹੁਤ ਦਿਲ ਨੂੰ ਬਹੁਤ ਤਸੱਲੀ ਹੁੰਦੀ ਹੈ ਕਿ ਜੋ ਕੰਮ ਕਰਨਾ ਸ਼ੁਰੂ ਕੀਤਾ ਸੀ ਉਸ ਵਿੱਚ ਕਾਫੀ ਕਾਮਯਾਬੀ ਮਿਲੀ ਹੈ। ਸੋ ਬਹੁਤ ਦਿਲੋਂ ਦਿਲੋਂ ਖੁਸ਼ੀ ਹੁੰਦੀ ਹੈ ਕਿ ਹਾਂ, ਜੋ ਕੰਮ ਕਰ ਰਹੇ ਹਾਂ, ਰੱਬ ਦੀ ਦਿੱਤੀ ਹੋਈ ਜ਼ਿੰਦਗੀ ਨੂੰ ਰੱਬ ਦੇ ਦਿੱਤੇ ਹੋਏ ਪ੍ਰਾਣੀਆਂ ਦੇ ਲੇਖੇ ਲਾ ਰਹੇ ਹਾਂ, ਤਾਂ ਬਹੁਤ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ।
ਕੀ ਨਾਮ ਹੈ ਬੇਟੇ ਤੁਹਾਡਾ?
ਸਰ, ਮੇਰਾ ਨਾਮ ਦੀਕਸ਼ਾ ਹੈ ਔਰ ਮੈਂ ਡਿਸਟ੍ਰਿਕਟ ਬਿਲਾਸਪੁਰ, ਹਿਮਾਚਲ ਪ੍ਰਦੇਸ਼ ਤੋਂ ਬਿਲੋਂਗ ਕਰਦੀ ਹਾਂ।
ਠੀਕ ਹੈ ਜੀ।
ਤੇ ਸਰ, ਮੈਨੂੰ ਪਤਾ ਲੱਗਿਆ ਕਿ ਸਰ ਸੁਰਜੀਤ ਸਰ ਬਹੁਤ ਵਧੀਆ ਉਰੇ ਟ੍ਰੇਨਿੰਗ ਦਿੰਦੇ, ਪੜ੍ਹਾਉਂਦੇ ਆ, ਮਤਲਬ ਬਹੁਤ ਵਧੀਆ ਪੜ੍ਹਾਇਆ ਸਰ ਨੇ ਉਰੇ ਮੈਨੂੰ ਮਤਲਬ 2-3 ਮਹੀਨੇ ਹੋ ਗਏ।
ਸੋ ਇਹ ਹੋ ਗਿਆ।
ਸਰ ਨੇ ਸਾਇੰਸ, ਮੈਥ, ਜੀਕੇ ਕੁਐਸਚਨ ਸਾਰੇ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਏ ਅਤੇ ਫ੍ਰੀ ਪੜ੍ਹਾਉਂਦੇ ਆ।
इनमें से कोई भी नहीं। किस देश को मध्य रात्रि के सूर्य का देश कहा जाता है?
ਮੈਂ ਚਾਹੁੰਦੀ ਕਿ ਉਰੇ ਸਾਰੇ ਬੱਚੇ ਉਰੇ ਟ੍ਰੇਨਿੰਗ ਲੈਣ ਅਤੇ ਫ੍ਰੀ ਦੀ ਪੜ੍ਹਾਈ ਕਰਨ ਅਤੇ ਆਰਮੀ ਵਿੱਚ ਜੁਆਇਨ, ਆਰਮੀ 'ਚ ਪੇਪਰ ਵਿੱਚ ਆਪਣਾ ਕਲੀਅਰ ਕਰਨ ਅਤੇ ਸਰ ਕੋਲ ਆ ਕੇ ਉਰੇ ਪੜ੍ਹਨ।
जापान, स्विट्जरलैंड, नॉर्वे या इनमें से कोई नहीं? नॉर्वे है।
ਤੁਸੀਂ ਕੀ ਕਰਨਾ ਚਾਹੁੰਦੇ ਹੋ?
ਸਰ, ਮੈਂ ਆਰਮੀ ਵਿੱਚ ਜਾਣਾ ਚਾਹੁੰਦੀ ਹਾਂ ਅਤੇ ਮੇਰਾ ਗੋਲ ਹੈ ਕਿ ਆਪਣੇ ਦੇਸ਼ ਦੀ ਸੇਵਾ ਕਰਾਂ। ਸਰ ਉਰੇ ਸਾਨੂੰ ਫ੍ਰੀ ਟਾਈਮ 4 ਵਜੇ ਤੋਂ 6 ਵਜੇ ਤੱਕ ਡੇਲੀ ਪੜ੍ਹਾਉਂਦੇ ਆ ਅਤੇ ਸਰ ਬਹੁਤ ਵਧੀਆ ਪੜ੍ਹਾਉਂਦੇ ਹੈ। ਸਰ ਚਾਹੁੰਦੇ ਆ ਕਿ ਸਾਡੇ ਦੇਸ਼ ਦੀ ਕੁੜੀਆਂ ਵੀ ਆਪਣੇ ਦੇਸ਼ ਦੇ ਵਾਸਤੇ ਸੇਵਾ ਕਰੇ ਅਤੇ ਅਗਨੀਵੀਰ ਦੇ ਵੀ ਪੇਪਰ ਦੇ ਵਿੱਚ ਕਲੀਅਰ ਕਰਨ।
ਸ਼ਾਬਾਸ਼। ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਵਿਸ਼ਾਲ ਕੁਮਾਰ ਹੈ। ਮੈਂ ਪਿੰਡ ਦਲੇਤ ਦਾ ਰਹਿਣ ਵਾਲਾ ਹਾਂ। ਮੇਰਾ ਡਿਸਟ੍ਰਿਕਟ ਬਿਲਾਸਪੁਰ ਪੈਂਦਾ, ਹਿਮਾਚਲ ਪ੍ਰਦੇਸ਼ 'ਚ ਹੈ।
ਕਿੱਥੇ ਤੁਸੀਂ ਇਸ ਸਮੇਂ ਹੋ ਤੇ ਕਿਸ ਚੀਜ਼ ਦੀ ਟ੍ਰੇਨਿੰਗ ਜਿਹੜੀ ਤੁਸੀਂ ਲੈ ਰਹੇ ਹੋ?
ਮੈਂ ਇਸ ਟਾਈਮ ਨਾਨੋਵਾਲ ਪਿੰਡ 'ਚ ਬੈਠਿਆ। ਇਸ ਟਾਈਮ ਟ੍ਰੇਨਿੰਗ ਮੈਂ ਆਰਮੀ ਦੀ ਲੈ ਰਿਹਾ।
ਕੀ ਸੁਪਨਾ ਹੈ ਤੁਹਾਡਾ, ਤੁਸੀਂ ਕੀ ਬਣਨਾ ਚਾਹੁੰਦੇ ਹੋ?
ਮੈਂ ਫੌਜੀ ਬਣਨਾ ਚਾਹੁੰਦਾ ਹਾਂ।
ਤੇ ਇੱਥੇ ਜਿਹੜੀ ਟ੍ਰੇਨਿੰਗ ਮਿਲ ਰਹੀ ਹੈ, ਕਿਸ ਤਰ੍ਹਾਂ ਦੀ ਟ੍ਰੇਨਿੰਗ ਮਿਲ ਰਹੀ ਹੈ?
ਟ੍ਰੇਨਿੰਗ ਬਹੁਤ ਵਧੀਆ ਦੇ ਰਹੇ ਨੇ ਸਰ। ਇਹ ਪਤਾ ਲੱਗਿਆ ਤਾਂ ਬੱਚਿਆਂ ਤੋਂ ਕਿ ਸੁਰਜੀਤ ਸਰ ਫਰੀ ਕੋਚਿੰਗ ਦਿੰਦੇ ਨੇ ਆਰਮੀ ਦੇ ਟੈਸਟ ਦੀ, ਤਾਂ ਇੱਥੇ ਆਉਣਾ ਸ਼ੁਰੂ ਕੀਤਾ ਔਰ ਮੇਰਾ ਇਹੀ ਸੁਪਨਾ ਹੈ ਕਿ ਮੈਂ ਅੱਛੇ ਨੰਬਰਾਂ ਨਾਲ ਪਾਸ ਹੋਵਾਂ ਔਰ ਮਿਹਨਤ ਕਰਕੇ।
ਤੇ ਪਾਈ ਦੀ ਵੈਲਿਊ ਲਗਾਤੀ 22/7, r square ਲਗਾਤਾ, ਇੱਧਰ 154 ਰੱਖਤਾ ਤੇ ਕ੍ਰੋਸ ਮਲਟੀਪਲਾਈ ਕਰਕੇ r ਕੱਢ ਲੈਣਾ ਆਪਾਂ।
ਕੋਈ ਸਰ ਜੋ ਪੜ੍ਹਾਉਂਦੇ ਨੇ ਤੁਹਾਨੂੰ, ਕਿਸ ਟਾਈਮ ਪੜ੍ਹਾਉਂਦੇ ਨੇ? ਸਕੂਲ ਦੇ ਟਾਈਮ ਦੇ ਵਿੱਚ, ਸਕੂਲ ਦੇ ਵਿੱਚ ਜੌਬ ਕਰਦੇ ਨੇ, ਕਦੋਂ ਪੜ੍ਹਾਉਂਦੇ ਨੇ?
ਸਰ ਫਰੀ ਟਾਈਮ ਪੜ੍ਹਾਉਂਦੇ ਨੇ, ਜੋਬ ਤਾਂ ਪਰ ਦਿਨ ਨੂੰ ਕਰਦੇ ਨੇ, ਲੇਕਿਨ ਸ਼ਾਮ ਨੂੰ ਫਰੀ ਹੁੰਦੇ ਨੇ, ਫਿਰ ਸਾਡੇ ਟਾਈਮ
ਠੀਕ ਹੈ ਜੀ। R ਸਾਡੇ ਕੋਲ ਆ ਗਿਆ
ਤੇ ਕੋਈ ਇਸ ਕੋਚਿੰਗ ਦੇ ਸਰ ਤੁਹਾਡੇ ਕੋਲ ਪੈਸੇ ਲੈਂਦੇ ਨੇ, ਕੋਈ ਚਾਰਜ ਕਰਦੇ ਨੇ ਜਾਂ ਨਹੀਂ?
154 ਇਨਟੂ 7 ਬਟਾ 22 ਸਾਡੇ ਕੋਲ ਆ ਗਿਆ।
ਨਾ, ਬਿਲਕੁਲ ਫਰੀ ਕੋਚਿੰਗ ਦਿੰਦੇ ਨੇ ਸਰ।
ਠੀਕ ਹੈ ਜੀ। ਤਾਂ 22 ਦਾ ਹੁਣ ਟੇਬਲ 154 ਤੱਕ ਪੜ੍ਹ ਕੇ ਦੇਖੋ, 22 1 22 22 40, 66, 88,
ਸਗੋਂ ਬਾਕੀਆਂ ਬੱਚਿਆਂ ਨੂੰ ਵੀ ਗੁਜ਼ਾਰਿਸ਼ ਹੈ ਕਿ ਸਰ ਕੋਲ ਤੇ ਕੋਚਿੰਗ ਲਓ ਔਰ ਅੱਗੇ ਨਿਕਲੋ। ਸਰ ਵਧੀਆ ਕੋਚਿੰਗ ਦਿੰਦੇ।
ਪਹਿਲਾਂ ਸਰ ਦਾ ਪਾਸਟ ਰਿਕਾਰਡ ਕੀ ਰਿਹਾ ਬੱਚੇ ਤੋਂ ਤੱਕ ਤੁਹਾਨੂੰ ਪਤਾ ਲੱਗਿਆ ਹੋਵੇ, ਪੜ੍ਹ ਕੇ ਤੁਸੀਂ ਲੱਗੇ ਹੋ ਜੌਬ ਦੇ ਉੱਪਰ?
105, 132, 22 7 154।
ਸਰ ਦੇ ਪੜ੍ਹਾਏ ਹੋਏ ਬੱਚੇ ਪਹਿਲਾਂ ਬਹੁਤ ਫੌਜੀ ਔਰ ਕਈ ਲਾਈਨਾਂ 'ਚ ਹੋਰ ਵੀ ਗਏ ਨੇ, ਟੀਚਰ ਲਾਈਨ ਮੇ ਵੀ ਗਏ ਹੈ।
ਠੀਕ ਹੈ ਜੀ। ਆਰ ਸਕੁਅਰ ਸਾਡੇ ਕੋਲ ਆ ਗਿਆ 7, ਤਾਂ ਆਰ ਸਕੁਅਰ ਸਾਡੇ ਕੋਲ 7।
ਸਭ ਤੋਂ ਪਹਿਲਾਂ ਜੈ ਹਿੰਦ। ਮੈਂ ਭੁਪਿੰਦਰ ਸਿੰਘ, ਰਿਟਾਇਰ ਆਰਮੀ ਤੋਂ ਅਤੇ 17 ਸਾਲ ਸਰਵਿਸ ਕਰਕੇ ਆਇਆ ਅਤੇ ਮੈਂ ਡਿਊਟੀ ਦੌਰਾਨ ਵੀ ਸੁਣਦਾ ਰਿਹਾ ਕਿ ਸਾਡੇ ਸੁਰਜੀਤ ਸਰ ਬੱਚਿਆਂ ਨੂੰ ਕੋਚਿੰਗ ਦੇ ਰਹੇ, ਕਾਫੀ ਦੂਰੋਂ ਦੂਰੋਂ ਬੱਚੇ ਆ ਰਹੇ ਅਤੇ ਬਹੁਤ ਸਕਸੈਸ ਵੀ ਹੋਏ ਸਾਰੇ ਅਤੇ ਆ ਕੇ ਉਹਨਾਂ ਨੇ ਇਹਨਾਂ ਨੂੰ ਮਿਲੇ, ਵਧਾਈਆਂ ਦਿੱਤੀਆਂ ਅਤੇ ਸਾਨੂੰ ਵੀ ਵਧੀਆ ਲੱਗਦਾ ਕਿ ਨਾਨੋਵਾਲ ਪਿੰਡ ਦਾ ਮਤਲਬ ਨਾਮ ਉੱਚਾ ਜਾ ਰਿਹਾ ਜੀ।
ਤੁਸੀਂ ਦੇਖ ਰਹੇ ਹੋ।
ਦੇਖੋ, ਇਹ ਤਾਂ ਬਹੁਤ ਵੱਡੀ ਮਾਣ ਦੀ ਗੱਲ ਹੈ ਕਿਸੇ ਵੀ ਪਿੰਡ ਵਾਸਤੇ ਹੋਵੇ, ਚਾਹੇ ਕੋਈ ਟੀਚਰ ਕਰ ਰਿਹਾ ਜਾਂ ਕੋਈ ਹੋਰ ਉੱਠ ਕੇ ਨੌਜਵਾਨ ਆ ਰਿਹਾ, ਅਤੇ ਸਾਰੇ ਪਿੰਡ ਬਹੁਤ ਮਾਣ ਦੀ ਗੱਲ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਇਹ ਕੰਮ ਅੱਗੇ ਇੱਦਾਂ ਚੱਲਦਾ ਰਹੇ ਅਤੇ ਸਾਡੀ ਵੀ ਕੋਸ਼ਿਸ਼ ਪੂਰੀ ਹੈ ਕਿ ਅਸੀਂ ਸਰ ਦੇ ਨਾਲ ਜਿੰਨਾ ਵੀ ਹੋ ਸਕੇ ਹੱਥ ਵਟਾਵਾਂਗੇ।
ਪਿੰਡ ਵੱਲੋਂ ਕਿਸ ਤਰ੍ਹਾਂ ਦੀ ਸਪੋਰਟ ਇਹਨਾਂ ਨੂੰ ਰਹਿੰਦੀ ਹੈ ਜੀ? ਪਿੰਡ ਦੀ ਪੰਚਾਇਤ ਦੀ ਜੇਕਰ ਗੱਲ ਕੀਤੀ ਜਾਵੇ ਜਾਂ ਪਿੰਡ ਦੇ ਜਿਹੜੇ ਹੋਰ ਮੋਹਤਬਰ ਬੰਦੇ ਨੇ, ਇਹਨਾਂ ਨੂੰ ਪੂਰੀ ਸਪੋਰਟ ਹੈ? ਜੇ ਕੋਈ ਲੋੜ ਹੋਵੇ ਕਿਸੇ ਇਨਫਰਾਸਟ੍ਰਕਚਰ ਦੀ ਤਾਂ ਪਿੰਡ ਹਮੇਸ਼ਾ ਨਾਲ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਨਾਲ ਹੈ ਅਤੇ ਸਾਡੇ ਸਿਆਣੇ ਪਤਵੰਤੇ ਸੱਜਣ ਜੋ ਵੀ ਹੈ, ਉਹਨਾਂ ਦੇਖ ਰੇਖ 'ਚ ਸਭ ਕੁਛ ਹੋ ਰਿਹਾ ਅਤੇ ਇੱਦਾਂ ਦਾ ਕੋਈ ਇਸ਼ੂ ਨਹੀਂ ਹੋਇਆ ਅਤੇ ਅੱਜ ਤੱਕ।
इनमें से कोई भी नहीं। किस